ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਖੁੱਡ ਮੁਹੱਲਾ ਤੋਂ ਜੋ ਸੰਗਤਾਂ ਦੇ ਸਹਿਯੋਗ ਨਾਲ ਤਕਰੀਬਨ ਤੇਰਾਂ ਸਾਲ ਤੋਂ ਗ੍ਰੰਥੀ ਸਿੰਘ, ਪਾਠੀ ਸਿੰਘ ਅਤੇ ਸੇਵਾਦਾਰਾਂ ਦੇ ਬੱਚਿਆਂ ਵਾਸਤੇ ਜੋ ਵਿੱਦਿਅਕ ਸਮੱਗਰੀ ਸੰਗਤਾਂ ਦੇ ਸਹਿਯੋਗ ਨਾਲ ਤਕਰੀਬਨ ਇੱਕ ਸੌ ਬੱਚੀ ਬਿਆਸੀ ਬੱਚਿਆਂ ਨੂੰ ਗੁਰੂ ਘਰ ਦੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤ ਵੱਲੋਂ ਵੰਡੀ ਜਾ ਰਹੀ ਹੈ। ਮੈਂ ਬੇਨਤੀ ਕਰਾਂਗਾ ਸਮੂਹ ਸੰਪਰਦਾਵਾਂ ਅਤੇ ਗੁਰੂ ਘਰ ਦੇ ਪ੍ਰਧਾਨ ਸਿੰਘ ਸਭਾਵਾਂ ਨੂੰ ਬੇਨਤੀ ਕਰਾਂਗਾ, ਆਪਾਂ ਸਾਰੇ ਰਲ ਮਿਲ ਕੇ ਗੁਰੂ ਘਰ ਦੇ ਗ੍ਰੰਥੀ ਸਿੰਘ, ਗੁਰੂ ਘਰ ਦੇ ਵਜ਼ੀਰ, ਪਾਠੀ ਸਿੰਘ ਅਤੇ ਸੇਵਾਦਾਰਾਂ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਅੱਗੇ ਆਈਏ, ਤਾਂ ਜੋ ਉਹਨਾਂ ਦਾ ਭਵਿੱਖ ਵੀ ਉਜਵਲ ਹੋ ਸਕੇ ਅਤੇ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਉਹ ਵੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਵੱਲੋਂ ਆਉਂਦੇ ਸਮੇਂ ਜੋ ਅਗਲੇ ਸਾਲ ਤਕਰੀਬਨ ਇਸ ਨੂੰ ਵਧਾ ਕੇ ਢਾਈ ਤਿੰਨ ਸੌ ਬੱਚਿਆਂ ਨੂੰ ਗੁਰੂ ਘਰ ਵੱਲੋਂ ਇਹ ਉਪਰਾਲਾ ਕੀਤਾ ਜਾਏਗਾ। ਅਗਲੇ ਮਹੀਨੇ ਗੁਰਦੁਆਰਾ ਸਾਹਿਬ ਵੱਲੋਂ ਜੋ ਸੰਗਤਾਂ ਦੇ ਸਹਿਯੋਗ ਨਾਲ ਜੋ ਸਿੱਖੀ ਦੇ ਵਾਸਤੇ ਦਸਤਾਰ ਮੁਕਾਬਲੇ ਵੀ ਇਸ ਸਥਾਨ 'ਤੇ ਕਰਾਏ ਜਾਣਗੇ। ਇਹ ਸੰਗਤਾਂ ਦੇ ਸਹਿਯੋਗ ਨਾਲ ਆਉਂਦੇ ਸਮੇਂ ਹੋਰ ਕਾਰਜ ਵੀ ਕੀਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਓਂਕਾਰ ਦਾਸ ਜੀ ਵੱਲੋਂ ਜੋ ਪਿਛਲੇ ਕਈ ਸਾਲਾਂ ਤੋਂ ਗ੍ਰੰਥੀ ਸਿੰਘਾਂ ਦੇ ਬੱਚਿਆਂ ਦੇ ਵਿੱਦਿਆ ਦਾ ਲੰਗਰ, ਬੈਗ, ਕਿਤਾਬਾਂ, ਕਾਪੀਆਂ, ਪੈਨ ਆਦਿ ਹਰ ਸਾਲ ਇਹ ਸੰਗਤ ਦੇ ਸਹਿਯੋਗ ਨਾਲ ਇੱਥੇ ਸੇਵਾ ਕਰਦੇ ਹਨ। ਮੈਂ ਸਮਝਦਾ ਇਹ ਸ਼ਲਾਘਾਯੋਗ ਕਾਰਜ ਜਿੱਥੇ ਸਾਡੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀ, ਇਹ ਸਾਡੇ ਬਾਬਾ ਜੀ ਕਰ ਰਹੇ ਹਨ। ਅੱਜ ਜੇ ਗ੍ਰੰਥੀ ਸਿੰਘਾਂ ਨੂੰ ਅਸੀਂ ਸਾਂਭ ਲਿਆ ਨਾ, ਤਾਂ ਸਮਝ ਲਓ ਅਸੀਂ ਆਪਣੀ ਕੌਮ ਨੂੰ ਸੰਭਾਲ ਲਿਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਇਸ ਕਾਰਜ ਵਿੱਚ ਬਾਬਾ ਜੀ ਨੂੰ ਸਹਿਯੋਗ ਦਿਆ ਕਰੋ। ਦਿਨ ਦੁਗਣੀ ਰਾਤ ਚੌਗੁਣੀ ਬਾਬਾ ਜੀ ਤਰੱਕੀਆਂ ਬਖਸ਼ਣ। ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਇਹ ਸਾਰੇ ਕਾਰਜਾਂ ਵਿੱਚ ਤੁਹਾਡਾ ਪੂਰਨ ਸਹਿਯੋਗ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੰਮ ਕਰਨਾ ਜੀ।
ਮੈਂ ਕਹਿ ਕੇ ਹਟਿਆ ਵੀ ਸਾਰੀਆਂ ਸੰਸਥਾ ਨੂੰ ਇਹ ਕਾਰਜ ਕਰਨੇ ਚਾਹੀਦੇ ਹਨ। ਮੈਂ ਬੇਨਤੀ ਕੀਤੀ ਪਹਿਲਾਂ ਵੀ ਵੀ WhatsApp 'ਤੇ ਕੋਈ ਮੈਸੇਜ ਆਉਂਦਾ ਨਾ, ਗ੍ਰੰਥੀ ਸਿੰਘ ਸੌਂ ਗਿਆ ਪਾਠ ਕਰਦਾ ਕਰਦਾ, ਅਤੇ ਅਸੀਂ ਝੱਟ ਉਹਨੂੰ ਫੋਰਵਰਡ ਕਰਦੇ ਜਾਂਦੇ ਕਰਦੇ ਜਾਂਦੇ ਹਾਂ, ਪਰ ਕਦੀ ਅਸੀਂ ਆਪਣੇ ਮਜਬੂਰੀ ਨਹੀਂ ਸਮਝੀ ਵੀ ਉਹ ਗ੍ਰੰਥੀ ਸਿੰਘ ਸੌਂ ਕਿਉਂ ਗਿਆ। ਉਹਨੇ ਦੋ ਦੋ ਤਿੰਨ ਤਿੰਨ ਰੋਲਾਂ ਲਾਈਆਂ, ਜੇ ਫਿਰ ਕੀ ਹੋਇਆ ਜੇ ਅੱਖ ਲੱਗ ਗਈ ਹੈ। ਆਪਾਂ ਇਸ ਚੀਜ਼ ਤੋਂ ਮਤਲਬ ਦੂਰ ਹਟੀਏ, ਗ੍ਰੰਥੀ ਸਿੰਘਾਂ ਨੂੰ ਪਿਆਰ ਕਰੀਏ, ਤਾਂ ਜੋ ਆਉਣ ਵਾਲੇ ਸਮੇਂ 'ਚ ਜਿਹੜੀ ਸਾਨੂੰ ਅੱਜ ਵੀ ਮੈਂ ਸਮਝਦਾ ਸ਼ੋਰਟੇਜ ਹੈ ਗ੍ਰੰਥੀ ਸਿੰਘਾਂ ਦੀ। ਜੇ ਇਹੀ ਹਾਲ ਰਿਹਾ, ਜੇ ਅਸੀਂ ਕੌਮ ਨੇ ਗ੍ਰੰਥੀ ਸਿੰਘਾਂ ਨੂੰ ਨਾ ਸਾਂਭਿਆ, ਤਾਂ ਆਉਣ ਵਾਲਾ ਸਮਾਂ ਹੋਰ ਇਸ ਤੋਂ ਨੀਵੇਂ ਜਾਏਗਾ। ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਆਪਣੇ ਲਾਗੇ ਤਾਗੇ ਦੇ ਜਿੱਥੇ ਜਿੱਥੇ ਇਸ ਚੈਨਲ ਰਾਹੀਂ ਤੁਹਾਨੂੰ ਇਹ ਮੈਸੇਜ ਜਾਂਦਾ, ਜੇ ਤੁਸੀਂ ਇੱਥੇ ਸਹਿਯੋਗ ਦੇ ਸਕਦੇ ਦਿਓ, ਪਰ ਆਪਣੇ ਲਾਗੇ ਤਾਗੇ ਗੁਰਦੁਆਰੇ ਸਾਹਿਬ ਦੇ ਜਿੰਨੇ ਗ੍ਰੰਥੀ ਨੇ ਉਹਨਾਂ ਨੂੰ ਜ਼ਰੂਰ ਉਹਨਾਂ ਦੀ ਬਾਂਹ ਫੜੋ, ਉਹਨਾਂ ਦੇ ਵਿੱਦਿਆ 'ਚ ਸ ਸਾਥ ਦਿਓ, ਉਹਨਾਂ ਦਾ ਪੜ੍ਹਾਈ 'ਚ, ਉਹਨਾਂ ਦਾ ਮੈਡੀਕਲ 'ਚ ਸਾਥ ਦਿਓ। ਸਾਰਿਆਂ ਨੂੰ ਚਰਨਾਂ 'ਚ ਬੇਨਤੀ ਹੈ, ਸਾਰੇ ਇਸ ਬਾਬਾ ਜੀ ਦੇ ਕਾਰਜ ਵਿੱਚ ਸਾਰੇ ਬਾਬਾ ਜੀ ਨੂੰ ਹੀ ਸਹਿਯੋਗ ਦਿਓ, ਤਾਂ ਜੋ ਇਹ ਇਸ ਵਾਰੀ ਇੱਕ ਸੌ ਅੱਸੀ ਬੱਚਾ ਅਤੇ ਮੈਂ ਗੱਲ ਕਹਿਣ ਨੂੰ ਕਿ ਆਉਣ ਵਾਲੇ ਸਮੇਂ 'ਚ ਅਠਾਰਾਂ ਅਠਾਰਾਂ ਸੌ ਬੱਚਾ ਇਸ ਸਥਾਨ ਤੋਂ ਇਹ ਲੰਗਰ ਦੀ ਦਾਤ ਪ੍ਰਾਪਤ ਕਰੇ, ਕਿਉਂਕਿ ਵੱਡੇ ਵੱਡੇ ਲੰਗਰ ਬਹੁਤ ਲਾ ਲਏ ਨੇ, ਉਹਦਾ ਮੈਨੂੰ ਸਾਰੀ ਸੰਗਤ ਦੱਸੋ ਇੱਕ ਵੀ ਪਰਸੈਂਟ ਉਹਦਾ ਕੋਈ ਰਿਜ਼ਲਟ ਨਿਕਲਿਆ? ਆਪਾਂ ਰੱਜੇ ਨੂੰ ਹੋਰ ਰਜਾਈ ਜਾਂਦੇ ਹਾਂ, ਪਰ ਅੱਜ ਲੋੜ ਇਸ ਬੱਚਿਆਂ ਦੀ ਹੈ। ਮੈਂ ਉਹ ਲੰਗਰ ਨੂੰ ਮਨਾ ਨਹੀਂ ਕਰਦਾ, ਜਿਹਦੀ ਜਿਹੜੀ ਭਾਵਨਾ ਕਰੋ, ਪਰ ਅੱਜ ਲੋੜ ਇਸ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਹੈ ਜੋ ਬਾਬਾ ਜੀ ਨੇ। ਮੈਂ ਆਪਣੇ ਵੱਲੋਂ, ਸਿੱਖ ਨੌਜਵਾਨ ਸੇਵਾ ਸੁਸਾਇਟੀ ਵੱਲੋਂ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ, ਮਾਤਾ ਵਿਪਨਪ੍ਰੀਤ ਕੌਰ ਜੀ ਵੱਲੋਂ ਬਾਬਾ ਜੀ ਨੂੰ ਵਧਾਈ ਦਿੰਦਾ। ਬਾਬਾ ਜੀ, ਇਹ ਕਾਰਜ 'ਚ ਜਿੱਥੇ ਕਿਤੇ ਸਾਡੀ ਲੋੜ ਪਵੇ, ਅਸੀਂ ਤਨ ਮਨ ਧਨ ਨਾਲ ਤੁਹਾਡੇ ਚਰਨਾਂ 'ਚ ਹਾਜ਼ਰ ਹਾਂ। ਸਾਡੀ ਵੀ ਸੇਵਾ ਕਿਤੇ ਗਾਹੇ ਬਗਾਹੇ ਲਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।